ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਮੁਰ੍ਹਾ ਨਸਲ ਦਾ ਕੱਟਾ ਤੇ ਇੱਕ ਪਾਲਕ ਝੋਟੀ ਬਣੀ ਹੋਈ ਤੇ ਛੇ ਦਿਖਾਵਾਂਗੇ ਛੋਟੀਆਂ ਪਾਲਕ ਕੱਟੀਆਂ। ਅੱਠ ਨਗ ਵੀਰ ਦੇ ਵਿਕਰੀ ਲਈ ਹਾਜ਼ਰ ਆ ਜਮਾ, ਅੱਠੇ ਦੇ ਅੱਠੇ ਨਗ, ਛੇ ਛੋਟੀਆਂ ਕੱਟੀਆਂ ਤੇ ਇੱਕ ਸਾਹਣ ਤੇ ਇੱਕ ਪਾਲਕ ਝੋਟੀ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਆਪਣਾ ਨਾਮ ਬਾਈ ਜੀ ਬੂਟਾ ਸਿੰਘ, ਪਿੰਡ ਪੱਖੋਕੇ, ਇਹ ਬਰਨਾਲੇ ਤੋਂ ਮੋਗਾ ਰੋਡ ਦੇ ਉੱਪਰ ਰਹਿ ਜਾਂਦਾ ਟਾਵਰ ਦੇ ਨਾਲ।
ਠੀਕ ਹੈ, ਜਮਾ ਟਾਵਰ ਦੇ ਕੋਲੇ ਆ ਗਿਆ ਆਪਣਾ ਹਨਾ?
ਹਾਂ ਹਾਂ ਬਾਈ, ਖੇਤਾਂ 'ਚ।
ਠੀਕ ਹੈ, ਜਮਾ ਖੇਤਾਂ 'ਚ। ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਵੀਰੇ ਸਤਾਨਵੇਂ ਅੱਠ ਬਾਰਾਂ ਤਿਹੱਤਰ ਛੇ ਚੁਰਾਸੀ।
ਸਤਾਨਵੇਂ ਅੱਠ ਬਾਰਾਂ
ਤਿਹੱਤਰ ਛੇ ਚੁਰਾਸੀ।
ਤਿਹੱਤਰ ਛੇ ਚੁਰਾਸੀ।
ਹਾਂਜੀ
ਸਾਰਾ ਸਾਰਾ ਮਾਲ ਆਪਣਾ ਖਰੀਦਿਆ ਹੋਇਆ ਹਨਾ?
ਹਾਂਜੀ ਬਾਈ, ਸਾਰਾ ਖਰੀਦਿਆ ਹੋਇਆ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਛੋਟੀਆਂ ਕੱਟੀਆਂ ਸ਼ੁਰੂ ਕਰਦੇ ਇਹਨਾਂ ਦੀਆਂ। ਇਹ ਛੇ ਕੱਟੀਆਂ ਆਪਣੇ ਕੋਲ ਇੱਕੋ ਜਗ੍ਹਾ ਤੋਂ ਆਈਆਂ ਗਈਆਂ?
ਹਾਂ ਬਾਈ, ਇਹ ਇੱਕ ਜਗ੍ਹਾ ਤੋਂ ਲਈਆਂ ਹੋਈਆਂ ਨੇ,
ਠੀਕ ਹੈ, ਮੈਂ ਤਾਂ ਬਾਬਾ ਡੈਰੀ ਚੋਂ ਆਪਣੇ ਖਰੀਦੀਆਂ ਹੋਈਆਂ ਵਾ।
ਡੈਰੀ ਚੋਂ ਲਈਆਂ ਹੋਈਆਂ ਨੇ।
ਠੀਕ ਹੈ, ਕੋਈ ਰਿਕਾਰਡ ਵਗੈਰਾ ਪਤਾ ਇਹਨਾਂ ਦੇ?
ਇਹਨਾਂ ਦਾ ਵੀਰੇ ਰਿਕਾਰਡ ਆਪਾਂ ਨੂੰ ਝੂਠ ਬੋਲ ਕੇ ਦਿੰਦੇ ਨੇ, ਆਪਾਂ ਨੂੰ ਕੁਛ ਨਹੀਂ ਪਤਾ। ਆਪਾਂ ਨੂੰ ਮੰਨ ਕੇ ਚੱਲੋ ਏਜ ਦਾ ਪਤਾ, ਚਲੋ ਜਿੰਨਾ ਕੁ ਆਪਾਂ ਨੂੰ ਪਤਾ ਉਹਨਾਂ ਕੁ ਦੱਸਾਂਗੇ।
ਠੀਕ, ਐਵੇਂ ਕਹੇ ਜੀ ਮਾਂ ਵੀਹ ਦਿੰਦੀ ਸੀ ਪੰਦਰਾਂ ਦੀ, ਕੋਈ ਫਾਇਦਾ ਨਹੀਂ ਗੱਲਾਂ ਦਾ।
ਨਹੀਂ ਨਹੀਂ, ਉਹ ਗੱਲ ਦਾ ਕੋਈ ਫਾਇਦਾ ਨਹੀਂ ਬਾਈ। ਮੰਨ ਕੇ ਚੱਲੋ ਡੈਰੀ ਚੋਂ ਆਈਆਂ ਹੋਈਆਂ ਨੇ, ਮੰਨ ਕੇ ਚੱਲੋ ਤੇਰਾਂ ਚੌਦਾਂ ਕਿਲੋ ਘੱਟ ਮੈਂ ਅਗਲਾ ਰੱਖਦਾ ਹੀ ਨਹੀਂ।
ਠੀਕ ਹੈ, ਠੀਕ ਹੈ, ਪਹਿਲਾ ਨੰਬਰ ਆਪਾਂ ਕੱਟੀ ਦੇਖੀ ਨੇ, ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ ਵੀਰੇ ਮੰਨ ਕੇ ਚੱਲੋ ਨੌ ਕੁ ਮਹੀਨੇ ਆ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਵੀਰੇ ਅਠਾਰਾਂ ਹਜ਼ਾਰ ਰੁਪਇਆ।
ਅਠਾਰਾਂ ਹਜ਼ਾਰ ਰੁਪਏ ਕੱਟੀ ਦਾ ਰੇਟ ਹੈ ਇਹਦਾ ਤੇ ਨੌ ਕੁ ਮਹੀਨੇ ਦੀ ਉਮਰ ਆ। ਖੋਲੀ ਮਾੜਾ ਜੀ ਇਹਨੂੰ। ਸੋ ਬਰੋ ਸਿੰਘ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਤੇ ਥਣ ਸਾਰੀਆਂ ਦੇ ਚਾਰ ਚਾਰ ਆ।
ਹਾਂ ਵੀਰੇ, ਥਾਣਾ ਥਾਣਾ ਦੇ ਸਾਰੇ ਓਕੇ ਨੇ।
ਠੀਕ ਹੈ, ਪੰਜਵਾਂ ਥਣ ਤਾਂ ਨਹੀਂ ਕੋਈ?
ਨਾ ਨਾ, ਕਿਸੇ ਦੇ ਵੀ ਨਹੀਂ ਹੈਗਾ।
ਠੀਕ ਹੈ, ਸੋ ਪਹਿਲੇ ਨੰਬਰ ਤੇ ਦੇਖੋ ਕੱਟੀ, ਅਠਾਰਾਂ ਹਜ਼ਾਰ ਰੁਪਏ ਕੱਟੀ ਦੀ ਕੀਮਤ ਆ ਤੇ ਸੋਹਣੀ ਸਾਫ ਸੁਥਰੀ, ਲਗਭਗ ਸਾਲ ਸਵਾ ਸਾਲ ਸਾਂਭ ਕੇ ਸੋਹਣੀ ਕੱਟੀ ਬਣਨ ਵਾਲੀ ਆ। ਅਠਾਰਾਂ ਹਜ਼ਾਰ ਰੁਪਏ ਦੀ ਕੱਟੀ ਦੀ ਕੀਮਤ ਆ। ਜੀ ਵੀਰੇ ਦੋ ਨੰਬਰ ਤੇ ਇਹਦੀ ਕੀ ਕੀਮਤ ਆ?
ਇਹਦੀ ਵੀਰੇ ਕੀਮਤ ਹੈਗੀ ਆ ਮੰਨ ਕੇ ਚੱਲੋ ਅਠਾਰਾਂ ਹਜ਼ਾਰ ਹੀ ਦੀ ਆ।
ਠੀਕ ਹੈ, ਅਠਾਰਾਂ ਹਜ਼ਾਰ ਹੀ ਕੱਟੀ ਦੀ ਇਹਦੀ ਉਮਰ ਆ, ਕੀਮਤ ਹੈ ਇਹਦੀ। ਇਹਦੀ ਉਮਰ ਕਿੰਨੀ ਕੁ ਹੋਊਗੀ?
ਹਾਂ, ਇਹਦੀ ਉਮਰ ਵੀ ਵੀਰੇ ਨੌ ਦਸ ਮਹੀਨਿਆਂ ਦੀ ਹੈਗੀ ਆ।
ਠੀਕ ਹੈ, ਨੌ ਦਸ ਕੁ ਮਹੀਨੇ ਇਹਦੀ ਕੱਟੀ ਦੀ ਉਮਰ ਹੈਗੀ। ਸੋ ਦੇਖੋ ਸੋਹਣੀ ਕੱਟੀ, ਰਾਜੀ ਸਮੀ ਬੜੀ ਵੀ ਤੇ ਡੇਰੇ ਵਿੱਚੋਂ ਵੀਰ ਦੇ ਇਕੱਠੇ ਦੇ ਇਕੱਠੇ ਖਰੀਦਿਆ ਵਾ। ਥਣ ਚਾਰ ਚਾਰ ਆ, ਨੌ ਦਸ ਕੁ ਮਹੀਨੇ ਆਸ-ਪਾਸ ਇਹਦੀ ਕੱਟੀ ਦੀ ਹੈਗੀ ਹੈਗੀ ਉਮਰ। ਅਠਾਰਾਂ ਹਜ਼ਾਰ ਰੁਪਇਆ ਦੋ ਨੰਬਰ ਵਾਲੀ ਕੱਟੀ ਦੀ ਕੀਮਤ ਆ। ਤਿੰਨ ਨੰਬਰ ਜਿਹੜੀ ਕੱਟੀ ਦੇਖੀ ਜਾਂਦੇ ਆ, ਇਹਦੀ ਉਮਰ ਦਾ ਅੰਦਾਜ਼ਾ ਆ?
ਇਹਦੀ ਉਮਰ ਵੀਰੇ ਸਾਲ ਹੈਗੀ ਆ।
ਸਾਲ। ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਸਤਾਰਾਂ ਹਜ਼ਾਰ ਰੁਪਇਆ।
ਠੀਕ ਹੈ, ਤਿੰਨ ਨੰਬਰ ਵਾਲੀ ਕੱਟੀ ਦਾ ਸਤਾਰਾਂ ਹਜ਼ਾਰ ਰੁਪਇਆ। ਥਣ ਇਹਦੇ ਵਿੱਚ ਆ ਰਹੀ ਹੈ ਹਨਾ?
ਹਾਂ, ਥਣਾਂ ਦੀ ਵੀਰੇ ਫੁੱਲ ਗਰੰਟੀ।
ਕਹਿੰਦਾ ਵਾ ਫੋਟ ਸਾਂ ਕੋਈ ਨਹੀਂ। ਸੋ ਦੇਖੋ ਸੋਹਣੀ ਮੰਨ ਕੇ ਚੱਲੋ ਨੀਲੀ ਦਾ ਵਿੱਚ ਪੈਂਦੀ ਕੱਟੀ, ਗ੍ਰੇਡਡ ਕੱਟੀ ਆ ਗਈ।
ਨਹੀਂ ਨਹੀਂ ਬਾਈ।
ਥਣਾਂ ਦੀ ਸਾਫ ਸੁਥਰੀ ਆ। ਝੋਲੀ ਦਿਖਾ ਦਿੰਦੇ।
ਹਾਂ ਵੀਰੇ, ਥਣਾਂ ਦੀ ਗਰੰਟੀ ਹੈਗੀ।
ਸੋ ਥਣ ਦੇਖੋ ਨੀਲੀ ਰਾਵੀ ਦੇ ਵਿੱਚ ਪੈਂਦੀ, ਥਣ ਬੜਾ ਪਿਆਰਾ ਕੱਟੀ ਦਾ। ਸਤਾਰਾਂ ਹਜ਼ਾਰ ਰੁਪਇਆ ਤਿੰਨ ਨੰਬਰ ਵਾਲੀ ਕੱਟੀ ਦੀ ਹੈਗੀ ਕੀਮਤ। ਅੱਗੇ ਆ ਗਈ ਚਾਰ ਨੰਬਰ ਤੇ ਆ ਗਈ ਅੱਖਾਂ ਦੀ ਬੱਲੀ ਕੱਟੀ ਹਨਾ, ਬਿੱਲੀਆਂ ਅੱਖਾਂ ਦੀ।
ਹਾਂ,
ਕਿੰਨੀ ਕੁ ਹੋਊਗੀ?
ਇਹਦੀ ਵੀ ਵੀਰੇ ਮੰਨ ਕੇ ਚੱਲੋ ਨੌ ਦਸ ਮਹੀਨੇ ਦੀ ਹੈਗੀ ਆ।
ਇਹਦਾ ਰੇਟ ਕੀ ਰਹੂਗਾ?
ਇਹਦੇ ਵੀ ਸਤਾਰਾਂ ਦੀ ਦੇ ਦਿਆਂਗੇ ਵੀਰੇ।
ਠੀਕ ਹੈ, ਸਤਾਰਾਂ ਹਜ਼ਾਰ ਦੀ ਆਪਾਂ ਇਹ ਦੇ ਦਾਂਗੇ। ਸੋ ਦੇਖੋ ਸੋਹਣੀ ਕੱਟੀ, ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ ਤੇ ਥਣ ਚਾਰ ਹੀ ਇਹਦੇ ਵੀ ਹਨਾ।
ਹਾਂ ਵੀਰੇ, ਥਣਾਂ ਦੇ ਸਾਰੇ ਦੀ ਗਰੰਟੀ ਆਪਣੀ।
ਚਾਰ ਨੰਬਰ ਵਾਲੀ ਕੱਟੀ ਸਤਾਰਾਂ ਹਜ਼ਾਰ ਕੀਮਤ ਹੀ ਇਹਦੀ ਹੈ ਚਾਰ ਨੰਬਰ ਦੀ। ਪੰਜ ਨੰਬਰ ਤੇ ਸਾਰਿਆਂ ਨਾਲੋਂ ਛੋਟੀ ਕੱਟੀ,
ਇਹਦੀ ਬਈ ਮੰਨ ਕੇ ਚੱਲ ਹੈਗੀ ਹੈਗੀ ਪੰਜ ਕੁ ਮਹੀਨੇ ਏਜ ਹੈ ਜੀ, ਪੰਜ ਛੇ ਮਹੀਨੇ।
ਪੰਜ ਛੇ ਮਹੀਨੇ ਹਨਾ। ਇਹਦਾ ਰੇਟ ਕੀ ਰਹੂਗਾ?
ਇਹ ਵੀਰੇ ਦੇ ਦਾਂਗੇ ਆਪਾਂ ਮੰਨ ਕੇ ਚੱਲੋ ਚੌਦਾਂ ਹਜ਼ਾਰ।
ਠੀਕ ਹੈ, ਇਹ ਪੰਜ ਨੰਬਰ ਵਾਲੀ ਕੱਟੀ ਦੇ ਦਾਂਗੇ ਆਪਾਂ ਚੌਦਾਂ ਹਜ਼ਾਰ ਰੁਪਏ ਦੀ। ਸੋ ਕੱਟੀ ਇਹ ਵੀ ਸੋਹਣੀ ਆ, ਬਰੀਕੀਆਂ ਦੇ ਵਿੱਚ ਆ ਜਮਾ। ਉਮਰ ਸਿਰਫ ਇਹਦੀ ਪੰਜ ਸਾਢੇ ਪੰਜ ਛੇ ਮਹੀਨੇ।
ਇੱਕ ਬਾਈ ਇਹਦੇ ਚ ਉਹ ਹੈਗਾ ਮੰਨ ਕੇ ਚੱਲਾ ਛਾਂਪ ਥੋੜੀ ਜਿਹੀ ਉਤਰੀ ਹੋਈ ਇਹਦੀ ਇੱਧਰਲੀ ਸਾਈਡ ਤੋਂ, ਮੰਨ ਕੇ ਪਤਾ ਨਹੀਂ ਲੱਗਦਾ, ਪਰ ਆਪਾਂ ਦੱਸ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ, ਕੱਟੀ ਦੀ ਹਨਾ। ਠੀਕ ਹੈ, ਜਾਇਜ਼ ਗੱਲ ਆ।
ਹਾਂ ਹਾਂ।
ਤੇ ਇੱਕ ਰੇਟ ਚੌਦਾਂ ਹਜ਼ਾਰ ਹਨਾ। ਸੋ ਚੌਦਾਂ ਹਜ਼ਾਰ ਰੇਟ ਆ। ਥੋੜੀ ਜਿਹੀ ਕੱਟੀ ਸਾਂਪ ਉਤਰੀ ਵੀ ਆ, ਵੈਸੇ ਪਤਾ ਨਹੀਂ ਲੱਗਦਾ, ਪਰ ਦੱਸਣ ਦਾ ਵੀ ਕਹਿੰਦਾ ਫਰਜ਼ ਬਣਦਾ, ਦੂਰੋਂ ਵੀਰ ਆਵੇ ਕਈ ਵਾਰ ਕੋਈ ਦਿੱਕਤ ਨਾ ਆਵੇ। ਸੋ ਦੇਖੋ ਸੋਹਣੀ, ਚੌਦਾਂ ਹਜ਼ਾਰ ਰੁਪਏ ਸਿਰਫ ਕੱਟੀ ਦੀ ਕੀਮਤ ਆ। ਆਪਾਂ ਲਾਸਟ ਵਾਲੀ ਕੱਟੀ ਦੇਖੀ ਆ ਜਿਹੜੀ ਛੋਟੀ ਛੇ ਨੰਬਰ ਵਾਲੀ।
ਲਾਸਟ ਵਾਲੀ ਕੱਟੀ ਵੀਰੇ ਇਹ ਦੇ ਦਿਆਂਗੇ ਆਪਾਂ ਮੰਨ ਕੇ ਚੱਲੋ ਪੰਦਰਾਂ ਹਜ਼ਾਰ ਦੀ।
ਠੀਕ ਹੈ, ਪੰਦਰਾਂ ਹਜ਼ਾਰ ਦੀ ਅੱਖੋਂ ਬਿੱਲੀ ਆ ਗਈ ਹਨਾ।
ਹਾਂ, ਬਿੱਲੀਆਂ ਅੱਖਾਂ ਦੀ।
ਅੰਦਾਜ਼ਾ ਸੱਤ ਸਾਢੇ ਸੱਤ ਮਹੀਨੇ ਉਮਰ ਹੋਈ ਦੀ ਹਨਾ।
ਹਾਂ ਵੀਰੇ, ਸੱਤ ਸਾਢੇ ਸੱਤ ਮਹੀਨੇ ਇਹਦੀ ਹੈਗੀ ਹੈ।
ਠੀਕ ਹੈ, ਥਾਣੇ ਦੇ ਵਿੱਚ ਆ ਰਹੀ ਆ।
ਥਾਣੇ ਦੇ ਵੀ ਵੀਰੇ ਚਾਰ ਆ।
ਠੀਕ ਹੈ, ਥਾਣਾ ਵਾਲੇ ਬੰਦਾ ਬੇਫਿਕਰ ਹੋ ਜੇ ਹਨਾ, ਕਿਉਂਕਿ ਇਹਦਾ ਰੇਟ ਦੱਸਿਆ ਆਪਾਂ ਸਤਾਰਾਂ ਹਜ਼ਾਰ,
ਥਾਣਾ ਵੀਰੇ, ਥਾਣਾ ਦੀ ਸਾਰੀਆਂ ਦੀ ਗਾਰੰਟੀ ਆ। ਨਹੀਂ, ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਇਆ। ਛੇ ਨੰਬਰ ਵਾਲੇ ਦਾ ਪੰਦਰਾਂ, ਜੇ ਕੋਈ ਵੀ ਸਾਰੀਆਂ ਇਕੱਠੀਆਂ ਲੈਂਦੇ ਹੋ ਜੜਾ ਦੇ ਦਾਂਗੇ ਆਪਾਂ।
ਹਾਂ ਵੀਰੇ, ਇਕੱਠੀਆਂ ਦਾ ਕਰ ਲਾਂਗੇ, ਇਕੱਠੀਆਂ ਦਾ ਫਿਰ ਉਹ ਜਿਹਾ ਕਰ ਲਾਂਗੇ, ਕੋਈ ਚੱਕਰ ਨਹੀਂ।
ਕੀ ਐਵਰੇਜ ਦੇ ਦਾਂਗੇ ਸਾਰੇ ਛੇ ਦੇ ਛੇ? ਠੀਕ ਹੈ। ਤੁਹਾਡੀ ਝੋਟੀ ਦੇਖੀ ਜਾਂਦੇ, ਇਹ ਦੋ ਦੰਦ ਹੈਗੀ ਹੈ ਕਿ ਨਹੀਂ ਵੀਰੇ?
ਵੀਰੇ ਇਹ ਮੰਨ ਕੇ ਚੱਲੋ ਸਵਾ ਕੁ ਤਿੰਨ ਸਾਲ ਦੀ ਆ ਹੈਗੀ ਆ, ਦੋ ਦੋ ਹਾਂ ਦੋ ਦੰਦ ਹੈਗੀ ਆ ਇਹ।
ਦੋਂਦੀ ਹੋਈ ਵੀ ਹੈ। ਠੀਕ ਹੈ, ਗੱਭਣ ਕਿੰਨਾ ਟਾਈਮ ਦੀ ਹੈ?
ਇਹ ਵੀਰੇ ਇਸੇ ਸਾਹਣ ਤੋਂ ਲੱਗੀ ਹੋਈ ਆਪਣੇ ਘਰ ਦੇ ਸਾਹਣ ਤੋਂ ਹੀ, ਤੇ ਇਹਨੂੰ ਮਹੀਨਾ ਹੋ ਗਿਆ, ਤੇ ਉਦੋਂ ਮੁੜ ਕੇ ਕੋਈ ਤਾਰ ਤੱਪਾ ਇਹਨੇ ਦਿਖਾਇਆ ਹੈ ਨਹੀਂਗਾ, ਪਰ ਆਪਾਂ ਖਾਲੀ ਕਰਕੇ ਅਗਲੇ ਨਾਲ ਸੌਦਾ ਕਰਾਂਗੇ।
ਠੀਕ ਹੈ ਠੀਕ ਹੈ ਠੀਕ ਹੈ, ਮਹੀਨਾ ਹੋ ਗਿਆ ਇਹਨੂੰ ਕ੍ਰਾਸ ਹੋਈ ਨੂੰ। ਸੋ ਸਿੰਗ ਮੂੰਹ ਮੱਥੇ ਝੋਟੀ ਸੋਹਣੀ ਆ। ਸੋ ਦੇਖੋ ਕੁੰਡੀ ਝੋਟੀ ਪੂਰੀ ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਸੋ ਦੇਖੋ ਤੇ ਥਣ ਚਾਰ ਹੀ ਆ ਕਿ ਫੋੜ ਸੰਗ ਤਾਂ ਨਹੀਂ ਇਹਦੇ?
ਨਹੀਂ ਨਹੀਂ ਵੀਰੇ, ਥਣ ਚਾਰ ਹੈ ਇਹਦੇ ਵੀ।
ਥਣ ਚਾਰ ਹੀ ਆ। ਸਿੰਗ ਮੂੰਹ ਮੱਥਾ ਦੇਖੋ, ਮੱਥੇ ਤੋਂ ਨੀਵਾਂ ਸਿੰਗ, ਪੂਰੀ ਕੁੰਡੀ ਜਮਾ ਪਲੀ ਪਲਾਈ ਜਮਾ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ ਵੀਰੇ ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਠੀਕ ਆ, ਪੰਤਾਲੀ ਹਜ਼ਾਰ ਦੀ ਆਪਾਂ ਇਹ ਝੋਟੀ ਦੇ ਦਾਂਗੇ। ਸੋ ਝੋਟੀ ਸੋਹਣੀ ਆ, ਰਾਜੀ ਸਮੀ ਪਲੀ ਵੀ, ਕੱਟੇ ਤੋਂ ਕ੍ਰਾਸ ਹੋਈ ਵੀ, ਨਾਲ ਹੀ ਕੱਟਾ ਖੜਾ ਇਹਦੇ। ਆ ਦੇਖੀ ਜਾਂਦੇ ਆ, ਇਹਦੀ ਉਮਰ ਕਿੰਨੀ ਕਾ?
ਇਹ ਵੀਰੇ ਚੌਗਾ ਗਾ।
ਠੀਕ ਹੈ, ਚੌਕਾ ਸਾਢੇ ਤਿੰਨ ਸਾਲ ਦਾ ਹੋਇਆ ਵਾ, ਸਾਢੇ ਤਿੰਨ ਸਾਲ ਦਾ ਚਾਰ ਦੰਦ ਹੁੰਦਾ।
ਹਾਂ,
ਇਹਦਾ ਰੇਟ ਬਾਜ਼ਾਰ ਕੀ ਰੱਖਿਆ?
ਇਹ ਵੀਰੇ ਦੇ ਦਾਂਗੇ ਆਪਾਂ ਅੱਸੀ ਹਜ਼ਾਰ ਦਾ, ਦੇਵਾਂਗੇ ਘਰੇ ਰੱਖਣ ਵਾਲੇ ਨੂੰ, ਉਹ ਨਹੀਂ ਦੇਣਾ ਹੈਗਾ।
ਤੋੜ। ਠੀਕ ਹੈ, ਅੱਸੀ ਹਜ਼ਾਰ ਦਾ ਕੱਟਾ ਆਪਾਂ ਦੇ ਦਾਂਗੇ, ਮੂੰਹ ਚਾਰ ਦੰਦ ਹੋਇਆ ਵਾ। ਸੋ ਕੱਟਾ ਦੇਖੋ ਜਮਾ ਜੈਡ ਬਲੈਕ ਆ ਹਨਾ। ਫਿਰ ਰਿਕਾਰਡ ਵਗੈਰਾ ਪਤਾ ਮੈਂ ਇਹਦਾ ਕਿ ਵੈਸੇ ਨਾਰਮਲ ਹੀ ਹੈ?
ਜਮਾ ਜੈਡ ਬਲੈਕ। ਇਹ ਵੀਰੇ ਆਪਾਂ ਨੇ ਜਿਹੜੇ ਬੰਦੇ ਤੋਂ ਲਿਆਂਦਾ ਤੇ ਉਹਦੇ ਦੱਸਣ ਮੁਤਾਬਕ ਇਹਦੀ ਮਾਂ ਥੱਲੇ ਮੰਨ ਕੇ ਅਠਾਰਾਂ ਉੱਨੀ ਕਿਲੋ ਦੁੱਧ ਹੈਗਾ ਸੀ।
ਠੀਕ ਹੈ ਠੀਕ ਹੈ, ਚੰਗੀ ਮੈਂ ਇਹਦੇ ਬੰਦੇ ਨੇ ਪਾਲ ਲਿਆ ਹਨਾ।
ਹਾਂ
ਠੀਕ ਹੈ, ਮੂੰਹੋਂ ਚੌਗਾ ਹੋਇਆ ਵਾ, ਕ੍ਰੋਸਿੰਗ ਕਰੂਸਿੰਗ ਕਰਦਾ ਵਧੀਆ ਹਨਾ।
ਹਾਂ, ਕ੍ਰਾਸਿੰਗ ਕਰਦਾ ਬਾਈ।
ਠੀਕ ਹੈ, ਅੱਸੀ ਹਜ਼ਾਰ ਰੁਪਏ ਦੀ ਕੱਟੇ ਦੀ ਕੀਮਤ ਆ। ਇਸੇ ਕੱਟੇ ਤੋਂ ਆ ਝੋਟੀ ਕ੍ਰਾਸ ਹੋਈ ਵੀ ਹੈ, ਇਹਦੀ ਕੀਮਤ ਹੈਗੀ ਆ ਪੰਤਾਲੀ ਹਜ਼ਾਰ ਰੁਪਏ। ਅੱਗੇ ਬੈਠ ਦੇਖੀਏ ਨੇ ਵੀਰੇ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਤੀਜਾ ਸੂਆ,
ਤੀਜਾ ਸੂਆ। ਕੈ ਦਿਨ ਰਹਿ ਗਏ ਸੂਣ ਚ ਇਹਦੇ?
ਇਹਦੇ ਵੀਰੇ ਦਸ ਦਿਨ ਬਾਕੀ ਆ।
ਕਹਿੰਦਾ ਉਹ ਦਸ ਬਾਰਾਂ ਦਿਨ ਬਾਕੀ ਆ। ਦੁੱਧ ਕਿੰਨਾ ਕੁ ਦਿੱਤਾ ਪਿਛਲੀ ਵਾਰ ਇਹਨੇ?
ਇਹਨੇ ਪਿਛਲੇ ਸੂਏ ਵੀਰੇ ਦਿੱਤਾ ਗਾ ਮੰਨ ਕੇ ਚੱਲੋ ਅਠਾਈ ਉਨੱਤੀ ਕਿਲੋ ਦੁੱਧ,
ਠੀਕ ਹੈ, ਕਹਿੰਦਾ ਪੱਚੀ ਤੋਂ ਪਾਰ ਚੱਲੀ ਆ।
ਪੱਚੀ ਤੋਂ ਪਾਰ ਬਾਈ।
ਤੇ ਇਹਦਾ ਮੁੱਲ ਅੱਜ ਕੀ ਰੱਖਿਆ ਆਪਾਂ?
ਇਹ ਦੇ ਦੇਂਗੇ ਵੀਰੇ ਆਪਾਂ ਨੱਬੇ ਹਜ਼ਾਰ ਦੀ,
ਠੀਕ ਹੈ, ਨੱਬੇ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ, ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਦਸ ਦਿਨ ਅਜੇ ਸੂਣ ਚ ਬਾਕੀ ਆ ਹਨਾ।
ਦਸ ਦਿਨ ਬਾਕੀ ਹੈ ਬਈ।
ਠੀਕ ਹੈ, ਦਸ ਦਿਨ ਬਾਕੀ, ਤੀਜਾ ਸੂਆ ਵੈੜ ਸੂੰਦੀ ਪਈ ਆ। ਥਣ ਸੋਹਣਾ ਕੱਢੂ, ਹੱਥੀ ਚਵਾਈ ਵਾਲਾ, ਰਾਜੀ ਸਮੀ ਬੜੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਚਾਰੇ ਥਣ ਹੱਥੀ ਚਵਾਈ ਵਾਲਾ ਥਣ। ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਆਪਣਾ ਨੰਬਰ ਵੀਰੇ ਸਤਾਨਵੇਂ ਅੱਠ ਬਾਰਾਂ ਤਿਹੱਤਰ ਛੇ ਚੁਰਾਸੀ।
ਠੀਕ ਹੈ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ। ਸੋ ਕਾਫੀ ਨਗ ਦਿਖਾ ਦੇ, ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।